ਉਹ ਕੀ ਹੋ ਗਿਆ ਬਾਈ ਜੀ ਇਹਨੂੰ?
ਸ਼ੇਰੇ ਦੀ ਹੱਟੀ ਤੇ ਆਏ ਸੀ ਕੱਪੜਾ ਲੈਣ, ਰੇਟ ਸੁਣ ਕੇ ਹੀ ਮੁੰਡਾ ਬੇਹੋਸ਼ ਹੋ ਗਿਆ। ਬਾਜ਼ਾਰ ਦੇ ਵਿੱਚ ਜਿਹੜਾ ਤੀਹ ਪੈਂਤੀ ਹਜ਼ਾਰ ਦਾ ਕੱਪੜਾ ਮਿਲਦਾ, ਸ਼ੇਰੇ ਦੀ ਹੱਟੀ ਵਾਲਿਆਂ ਨੇ ਦਿੱਤਾ ਪੰਦਰਾਂ ਹਜ਼ਾਰ ਰੁਪਏ ਵਿੱਚ।
ਭਾਜੀ, ਰੱਖੜੀ ਦੇ ਤਿਉਹਾਰ ਤੇ ਭੈਣਾਂ ਵਾਸਤੇ ਪਾਰਟੀ ਵੇਅਰ ਸੂਟਾਂ ਦੀ ਸੇਲ ਆਈ ਹੋਈ ਆ। ਜਿਹੜੇ ਤਿੰਨ ਤਿੰਨ ਹਜ਼ਾਰ, ਚਾਰ ਹਜ਼ਾਰ ਵਾਲੇ ਸੂਟ ਆ, ਸਾਢੇ ਬਾਰਾਂ ਸੌ ਚ ਤੁਹਾਡੇ ਭਰਾ ਨੇ ਸੇਲ ਲਾਈ ਹੈ ਜੀ। ਪਿਓਰ ਦਾ ਸੂਟ ਆ, ਪਿਓਰ ਦੀ ਸਲਵਾਰ ਆ ਤੇ ਦੁਪੱਟਾ ਦੇਖ ਕੇ ਭੈਣਾਂ ਨੇ ਖੁਸ਼ ਹੋ ਜਾਣਾ ਜੀ। ਪੈਂਤੀ ਸੌ ਰੁਪਏ ਵਾਲਾ ਸੂਟ ਸਾਢੇ ਬਾਰਾਂ ਸੌ ਚ। ਡਿਜ਼ਾਈਨ ਚੈੱਕ ਕਰੋ, ਪਿਓਰ ਦੇ ਸੂਟ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਵਾਲੇ ਸਾਢੇ ਬਾਰਾਂ ਬਾਰਾਂ ਸੌ ਚ ਫਲੈਟ ਰੇਟ ਸੇਲ ਲੱਗ ਚੁੱਕੀ ਆ।
ਉਹ ਭਾਜੀ, ਇਹਨਾਂ ਸੂਟਾਂ ਤੇ ਵਰਕ ਹੀ ਇੰਨੇ ਦਾ ਕੀਤਾ ਜਿੰਨੇ ਤੁਸੀਂ ਪੂਰਾ ਸੂਟ ਦਿੰਦੇ ਪਏ ਹੋ।
ਮੈਂ ਕਿਹਾ ਭਾਜੀ, ਆਪਦੀ ਮੈਨੂਫੈਕਚਰਿੰਗ ਆ, ਹੋਲਸੇਲ ਰੇਟ ਆ, ਸਾਰੇ ਬਾਜ਼ਾਰ 'ਚ ਮਾਲ ਜਾਂਦਾ ਆਪਣਾ ਇਹ। ਪੈਂਤੀ ਪੈਂਤੀ ਸੌ, ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਦੇ ਜਿਹੜਾ ਮਰਜ਼ੀ ਲੈ ਲਓ, ਸਾਢੇ ਬਾਰਾਂ ਸੌ ਫਲੈਟ ਰੇਟ ਸੇਲ ਹੈ ਜੀ ਇਹ। ਡਿਜ਼ਾਈਨ ਦੇਖੋ ਕਿੰਨੇ ਫੈਂਸੀ ਹੈ ਜੀ। ਇਹ ਰੱਖੜੀ ਦੇ ਤਿਉਹਾਰ ਤੇ ਆ, ਲਾਸਟ ਸੇਲ ਆ, ਧਮਾਕੇਦਾਰ ਸੇਲ ਹੈ ਜੀ ਇਹ। ਪਿਓਰ ਦਾ ਸੂਟ ਹੈ ਜੀ ਇਹ। ਪਹਿਲਾਂ ਪੀਸ ਚੈੱਕ ਕਰੋ ਜੀ, ਸਾਰਾ ਹੈਂਡ ਵਰਕ ਦਾ ਕੰਮ ਕਰਵਾਇਆ। ਵੇਖੋ ਜੀ ਡਿਜ਼ਾਈਨ, ਪੂਰਾ ਹੈਵੀ ਬਾਹਾਂ ਤੇ ਵਰਕ ਆ ਤੇ ਸਲਵਾਰ ਦੇ ਪਹੁੰਚਿਆਂ ਤੇ ਵੀ ਹੈਂਡ ਵਰਕ ਆ। ਬੁਟੀਕਾਂ 'ਚ ਵਿਕਦੇ ਆ ਪੈਂਤੀ ਸੌ, ਚਾਰ ਹਜ਼ਾਰ। ਦੇਖੋ ਭੈਣਾਂ ਵਾਸਤੇ ਸਾਢੇ ਬਾਰਾਂ ਬਾਰਾਂ ਸੌ ਚ ਕਿੰਨੇ ਸੋਹਣੇ ਪੀਸ ਲੈ ਕੇ।
ਇਹ ਭਾਜੀ, ਔਰਗੈਂਜ਼ਾ ਦੇ ਦੁਪੱਟੇ ਨਹੀਂ ਲੱਗੇ ਨਾਲ?
ਪਿਓਰ ਔਰਗੈਂਜ਼ਾ ਦੇ ਸਿੱਪੀ ਵਰਕ ਵਾਲੇ ਦੁਪੱਟੇ ਆ ਜੀ ਇਹ।
ਹਾਂ ਹਾਂ
ਭੈਣਾਂ ਨੂੰ ਖੁਸ਼ ਕਰ ਦੇਣਾ ਭਰਾ ਨੇ ਸਾਢੇ ਬਾਰਾਂ ਬਾਰਾਂ ਸੌ ਦੀ ਸੇਲ ਲਾ ਕੇ। ਜਿਹੜੀ ਮੇਰੀ ਭੈਣ ਵੀਡੀਓ ਸ਼ੇਅਰ ਕਰੂਗੀ, ਉਹਨਾਂ ਵਿੱਚੋਂ ਦਸ ਜਣਿਆਂ ਨੂੰ ਦਸ ਸੂਟ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ। ਆ ਚੱਕੋ, ਐਵੇਂ ਲੋਕੀ ਨਹੀਂ ਬੇਹੋਸ਼ ਹੁੰਦੇ ਜੀ। ਰੇਟ ਸਾਡਾ ਬਾਜ਼ਾਰ ਨਾਲੋਂ ਅੱਧ ਤੋਂ ਵੀ ਘਟਾ ਕੇ ਆ। ਜਿਹੜਾ ਬਾਜ਼ਾਰ 'ਚ ਤੁਸੀਂ ਪੈਂਤੀ ਹਜ਼ਾਰ ਦਾ ਕੱਪੜਾ ਖਰੀਦੋਗੇ, ਪੰਦਰਾਂ ਹਜ਼ਾਰ ਰੁਪਏ ਦੇ ਦੂੰਗਾ। ਹੈਵੀ ਬਾਹਾਂ ਦੇ ਨਾਲ ਕੰਮ ਦੇਖੋ ਕਿੰਨਾ ਸੋਹਣਾ।
ਮਤਲਬ ਤਿਉਹਾਰਾਂ ਦੇ ਉੱਤੇ ਆਪਾਂ ਲੋਕਾਂ ਦੇ ਪੈਸੇ ਬਚਾਣੇ ਆ ਐਤਕੀ।
ਪੈਸੇ ਪੂਰੇ ਬਚਾਉਣੇ ਆ ਜੀ। ਗੰਦ ਮਾਲ ਦੀ ਸੇਲ ਨਹੀਂ ਲਾਈ, ਜਿਹੜਾ ਪਾ ਕੇ ਹੰਡਾਊਗਾ ਉਹ ਚੀਜ਼ਾਂ ਦੀ ਸੇਲ ਲਾਈ ਆ। ਚੰਗੀਆਂ ਮਿੱਲਾਂ ਦੇ ਸੂਟਾਂ ਦੀ ਸੇਲ ਲਾਈ ਹੈ ਜੀ ਇਹ। ਆਹ ਡਿਜ਼ਾਈਨ ਚੈੱਕ ਕਰੋ, ਪਿਓਰ ਦੇ ਸੂਟ ਆ, ਪਾਰਟੀ ਵੇਅਰ ਸੂਟ ਆ। ਵਿਆਹ ਸ਼ਾਦੀਆਂ ਅੱਗੇ ਆ ਰਹੀਆਂ, ਜਿਨ੍ਹਾਂ ਨੇ ਆਪਦੇ ਵਾਸਤੇ ਲੈਣੇ ਆ, ਲੈਣ ਦੇਣ ਵਾਸਤੇ ਲੈਣੇ। ਵੇਖੋ ਜੀ ਕਿੰਨੇ ਸੋਹਣੇ ਸੋਹਣੇ।
ਭਾਜੀ, ਇਹ ਤਾਂ ਉਹ ਮਾਲ ਆ ਗਿਆ ਜਿਹੜੇ ਲੋਕੀ ਵੱਡੇ ਵੱਡੇ ਬੁਟੀਕਾਂ ਦੇ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਵੇਚਦੇ ਆ।
ਮੈਂ ਕਿਹਾ ਭਾਜੀ, ਸਟੈਚੂ ਤੇ ਲੱਗਿਆ ਹੁੰਦਾ ਵੱਡੇ ਸ਼ੋਰੂਮ 'ਚ, ਰੇਟ ਪੁੱਛ ਲਓ ਕਿੰਨੇ ਦਾ, ਚਾਰ ਹਜ਼ਾਰ ਦਾ, ਪੰਤਾਲੀ ਸੌ ਰੁਪਏ ਦਾ, ਸਾਢੇ ਬਾਰਾਂ ਸੌ 'ਚ ਮਿਲਣਾ। ਗੋਟਾ ਪੱਟੀ ਦਾ ਕੰਮ ਕਰਾਇਆ ਜੀ ਇਹ ਸਾਢੇ ਬਾਰਾਂ ਸੌ 'ਚ ਭਾਜੀ।
ਸਾਢੇ ਬਾਰਾਂ ਸੌ ਚ ਵੀ।
ਆਹ ਡਿਜ਼ਾਈਨ ਚੈੱਕ ਕਰੋ, ਕਾਟਨ ਦੇ ਸੂਟ ਆ ਬ੍ਰਾਂਡ ਕੰਪਨੀ ਦੇ। ਦੇਖੋ ਜੀ, ਤਮੰਨਾ ਕੰਪਨੀ ਦੇ ਡਿਜ਼ਾਈਨ ਆ, ਮੋਹਰਾਂ ਲੱਗੀਆਂ, ਸਾਰਾ ਹੈਂਡ ਵਰਕ ਆ ਤੇ ਫੁੱਲ ਪਿਓਰ ਦੇ ਦੁਪੱਟੇ ਆ।
ਜੀ ਜੀ।
ਵੇਖੋ ਜੀ, ਪਿਓਰ ਕਾਟਨ ਦਾ ਸੂਟ ਸੋਲਾਂ ਸੌ ਨੱਬੇ ਰੁਪਏ ਰੇਟ ਆ, ਅੱਠ ਸੌ ਰੁਪਏ 'ਚ ਸੇਲ ਲਾਈ ਹੋਈ ਇਹਨਾਂ ਦੀ ਜੀ।
ਅੱਛਾ, ਇਹ ਹੁਣ ਅੱਠ ਸੌ ਵਾਲੇ ਕੱਢ ਦਿੱਤੇ ਆ, ਲੋਕੀ ਵਧਾਉਂਦੇ ਆ, ਆਪਾਂ ਘਟਾਈ ਜਾਂਦੇ ਆ।
ਅੱਠ ਸੌ ਰੁਪਏ 'ਚ। ਮੈਂ ਕਿਹਾ ਭਾਜੀ, ਜਿਹੜਾ ਰੇਟ ਘਟ ਗਿਆ ਉਹ ਘਟ ਕੇ ਲਾਵਾਂਗੇ ਜੀ। ਡਿਜ਼ਾਈਨ ਚੈੱਕ ਕਰੋ, ਆ ਦੇਖੋ, ਇਹ ਤੇਰਾਂ ਸੌ ਨੱਬੇ ਰੁਪਏ ਵਾਲਾ ਸੂਟ ਆ, ਇਹ ਵੀ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਰੁਪਏ ਚ। ਆਹ ਡਿਜ਼ਾਈਨ ਦੇਖੋ ਜੀ, ਫੈਂਸੀ ਪਿਓਰ ਕਾਟਨ ਦਾ ਸੂਟ ਆ, ਸਾਰਾ ਡਿਜੀਟਲ ਮੈਚਿੰਗ ਸੂਟ ਆ। ਅੱਜ ਕੱਲ ਟ੍ਰੈਂਡਿੰਗ ਚੱਲ ਰਿਹਾ ਸੂਟ ਜੀ ਇਹ।
ਜੀ ਜੀ।
ਨਾਲ ਦੁਪੱਟੇ ਦੇਖੋ ਜੀ, ਪੂਰੇ ਖੁੱਲੇ ਡੁੱਲੇ ਮਸਲੀਨ ਦੇ।
ਜੀ।
ਤੇਰਾਂ ਸੌ ਚੌਦਾਂ ਸੌ ਰੁਪਏ ਵਾਲੇ ਜਿਹੜੇ ਸੂਟ ਵਿਕਦੇ ਆ, ਪੰਜ ਸੌ ਪਚਾਨਵੇਂ ਰੁਪਏ ਚ ਸੇਲ ਆਈ ਹੈ ਇਹਨਾਂ ਦੀ।
ਉਹ ਬਾਈ ਜੀ, ਰੇਟ ਦੇਈ ਜਾਂਦੇ ਹੋ, ਲੋਕਾਂ ਨੂੰ ਮਾਲ ਵੀ ਦਿਓਗੇ ਕਿ ਨਹੀਂ ਦਿਓਗੇ?
ਮੈਂ ਕਿਹਾ ਮਾਲ ਜਿੰਨਾ ਮਰਜ਼ੀ ਲਓ ਜੀ।
ਹੈਂ, ਅੱਛਾ ਭਾਈ, ਸਾਰਾ ਇਹਦੇ 'ਚ ਹੀ ਹੈ ਜੀ, ਸਾਰਾ ਇਹ 'ਚ ਹੈ।
ਦੇਖੋ, ਮਾਲ ਵਾਧੂ ਆਪਣੇ ਕੋਲੇ, ਮਾਲ ਦੀ ਕੋਈ ਕਮੀ ਨਹੀਂ। ਹਜ਼ਾਰ ਸੂਟ ਚੱਕਿਆ ਜੀ, ਹਜ਼ਾਰ ਸੂਟ, ਬਾਰਾਂ ਸੌ ਤੇਰਾਂ ਸੌ ਵਾਲੇ ਸੂਟ ਤਮੰਨਾ ਦੇ ਡਿਜ਼ਾਈਨ ਆ, ਪੰਜ ਸੌ ਪਚਾਨਵੇਂ ਰੁਪਏ ਚ ਪਿਓਰ ਦੇ ਦੁਪੱਟਿਆਂ ਨਾਲ, ਪਿਓਰ ਦੇ ਮਸਲੀਨ ਦੇ ਦੁਪੱਟਿਆਂ ਨਾਲ।
ਹਾਂ,
ਆਹ ਡਿਜ਼ਾਈਨਿੰਗਾਂ ਦੇਖੋ ਜੀ, ਪਿਓਰ ਪਾਰਟੀ ਵੇਅਰ ਸੂਟ ਆ, ਸਾਰੇ ਫੈਂਸੀ ਹੈਂਡ ਵਰਕ ਵਾਲੇ, ਆਲ ਓਵਰ ਸੂਟ ਆ, ਦੁਪੱਟੇ ਨਾਲ ਇਹਨਾਂ ਦੇ ਹੈਗੇ ਜੀ ਪਿਓਰ ਔਰਗੈਂਜ਼ਾ ਦੇ।
ਮਤਲਬ ਸਪੈਸ਼ਲ ਰੱਖੜੀ ਵਾਸਤੇ ਸਟਾਕ ਲਿਆਂਦਾ।
ਰੱਖੜੀ ਵਾਸਤੇ ਸਟਾਕ ਆ ਜੀ ਇਹ। ਸੋਲਾਂ ਸੌ ਤੋਂ ਲੈ ਕੇ ਪੱਚੀ ਪੱਚੀ ਸੌ ਦੇ ਜਿਹੜੇ ਵਿਕਦੇ ਆ, ਤੁਹਾਡੇ ਵਾਸਤੇ ਅੱਠ ਅੱਠ ਸੌ ਦੀ ਸੇਲ ਲਾਉਣ ਲੱਗੇ ਰੱਖੜੀ ਦੇ ਤਿਉਹਾਰ ਤੇ। ਆਹ ਡਿਜ਼ਾਈਨ ਦੇਖੋ, ਪਿਓਰ ਨੈਚੁਰਲ ਦਾ ਸੂਟ ਹੈ ਜੀ ਇਹ, ਪਾਰਟੀ ਵੇਅਰ ਸੂਟ ਹੈ, ਹੈਂਡ ਵਰਕ ਵਾਲਾ ਸੂਟ ਆ, ਦੁਪੱਟਾ ਨਾਲ ਚਿਨੌਨ ਦਾ, ਸੋਲਾਂ ਸੌ ਨੱਬੇ ਰੁਪਏ ਰੇਟ ਆ, ਸਿਰਫ ਛੇ ਸੌ ਪਚਾਨਵੇਂ ਰੁਪਏ ਸੇਲ ਆਈ ਹੈ ਜੀ ਇਹ। ਫੋਟੋ ਵਾਲਾ ਪੀਸ ਹੈ ਨੈਚੁਰਲ ਦਾ, ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਆ, ਪੂਰਾ ਹੈਵੀ ਹੈਂਡ ਵਰਕ ਆ, ਦੁਪੱਟਾ ਦੇਖੋ ਪੂਰਾ ਫੈਂਸੀ, ਜਿਹੜੇ
ਅੱਛਾ, ਇਹ 'ਚ ਦੁਪੱਟੇ ਤੇ ਮੈਂ ਲਾਇਆ ਸਾਹਿਬ, ਥਾਂ ਕੋਈ ਨਹੀਂ ਬਚੀ ਹੋਰ ਕਿਤੇ ਵਰਕ ਕਰਨ ਵਾਸਤੇ।
ਪੂਰਾ ਭਾਜੀ ਕਾਰੀਗਰ ਜਿਹੜਾ ਸਾਡਾ ਨਾ ਜੀ, ਉਹ ਰੀਝ ਨਾਲ ਤਿਆਰ ਕਰਦਾ, ਸਾਡੇ ਆਪ ਦੀ ਮੈਨੂਫੈਕਚਰਿੰਗ ਆ, ਹੋਲਸੇਲ ਰੇਟ ਆ। ਆਏ ਬਾਘੇ ਪੁਰਾਣੇ ਤੋਂ ਲੈ ਕੇ ਚਾਲੀ ਕਿਲੋਮੀਟਰ ਤੱਕ ਸਾਡਾ ਮਾਲ ਜਾਂਦਾ ਪਿੰਡਾਂ ਸ਼ਹਿਰਾਂ 'ਚ। ਇਹ ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਆ, ਹਜ਼ਾਰ ਹਜ਼ਾਰ ਰੁਪਏ 'ਚ ਸੇਲ ਲਾਈ ਹੈ ਜੀ ਇਹਨਾਂ ਦੀ।
ਕਿਆ ਬਾਤ ਹੈ। ਤੇ ਭਾਜੀ ਮੈਨੂੰ ਇੱਕ ਹੋਰ ਗੱਲ ਦੱਸੋ, ਇਹ ਜੇ ਕਿਸੇ ਨੇ ਕੋਈ ਪਾਰਸਲ ਨਹੀਂ ਮੰਗਾਣਾ ਹੋਵੇ,
ਇੱਕ ਡਿਜ਼ਾਈਨ ਨਹੀਂ ਮੇਰੇ ਕੋਲ, ਜਿੰਨਾ ਮਰਜ਼ੀ ਸੂਟ ਜੀ ਆਨਲਾਈਨ ਮੰਗਾਓ। ਆਹ ਚੱਕੋ, ਆ ਸਾਡਾ ਨੰਬਰ ਨੋਟ ਕਰੋ, ਸਾਡੀ ਡੇਲੀ ਡਿਜ਼ਾਈਨ WhatsApp ਕਰਦੇ ਆ, ਅੱਠ ਪੰਜ ਜ਼ੀਰੋ ਉਣੰਜਾ ਇਕਹੱਤਰ ਸ਼ੇਰੇ ਦੀ ਹੱਟੀ ਦੇ ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਫੇਸਬੁੱਕ ਨੂੰ ਫੋਲੋ ਕਰੋ। ਜਿਹੜਾ ਫੋਲੋ ਕਰੂਗਾ, ਸ਼ੇਅਰ ਕਰੂਗਾ, ਅਸੀਂ ਗਿਫਟ ਦਿੰਨੇ ਉਹਨਾਂ ਨੂੰ ਜੀ। ਸਾਰਾ ਫੈਂਸੀ ਹੈਂਡ ਵਰਕ ਨਾਲ ਜਰੀ ਵਰਕ, ਦੁਪੱਟਾ ਦੇਖੋ ਔਰਗੈਂਜਾ ਦਾ, ਅਠਾਰਾਂ ਸੌ ਨੱਬੇ ਰੁਪਏ ਰੇਟ ਆ, ਅੱਠ ਸੌ ਰੁਪਏ ਚ ਮਿਲਣਾ ਤੁਹਾਨੂੰ ਜੀ ਇਹ।
ਮਤਲਬ ਹਜ਼ਾਰ ਹਜ਼ਾਰ ਰੁਪਈਆ ਪੂਰੇ ਸੂਟਾਂ 'ਚ ਉਡਾਈ ਜਾਣਾ ਆਪਾਂ।
ਪੂਰਾ ਡਿਸਕਾਊਂਟ ਆ ਜੀ ਪੂਰਾ। ਰੱਖੜੀ ਦਾ ਤਿਉਹਾਰ ਇੱਕ ਇਹੋ ਜਿਹਾ ਤਿਉਹਾਰ ਹੁੰਦਾ ਭੈਣਾਂ ਦਾ ਜਿਹੜਾ ਫਾਇਦਾ ਕਰਨਾ, ਇੱਕ ਤਿਉਹਾਰ ਆ ਸਾਲ 'ਚ, ਤੇ ਸਾਲ 'ਚ ਪੂਰਾ ਫਾਇਦਾ ਕਰਨਾ ਜੀ ਆਪਾਂ। ਆਹ ਡਿਜ਼ਾਈਨ ਦੇਖੋ, ਪਿਓਰ ਦਾ ਸੂਟ ਆ, ਨੈਚੁਰਲ ਦਾ, ਪੂਰਾ ਫੈਂਸੀ ਹੈਂਡ ਵਰਕ ਤੇ ਨਾਲ ਦੁਪੱਟਾ ਪਿਓਰ ਚਿਨੌਨ ਦਾ, ਪੱਚੀ ਸੌ ਪਚਾਨਵੇਂ ਛੱਬੀ ਸੌ ਪਚਾਨਵੇਂ ਰੁਪਏ ਪਾਰਟੀ ਵੇਅਰ ਸੂਟਾਂ ਦਾ ਸੇਲ ਦਾ ਰੇਟ ਆ, ਤੇ ਆਪਣੇ ਸੇਲ ਲੱਗੀ ਆ ਸਿਰਫ ਹਜ਼ਾਰ ਰੁਪਏ ਚ।
ਬਿਲਕੁਲ।
ਆਹ ਦੇਖੋ ਜੀ, ਅੱਖਾਂ 'ਚ ਵੱਜਦਾ ਪਿਓਰ ਨੈਚੁਰਲ ਕਰੇਵ ਦਾ ਸੂਟ ਆ। ਜਿਹੜੀ ਮੇਰੀ ਭੈਣ ਨੇ ਸੂਟ ਲੈਣਾ ਡਿਜ਼ਾਈਨਰ, ਰੂਹ ਖੁਸ਼ ਕਰਨੀ ਆਪਦੀ, ਦੁਪੱਟਾ ਨਾਲ ਲੈਣਾ ਔਰਗੈਂਜਾ ਦਾ, ਪੱਚੀ ਸੌ ਲਾਉਣ ਦੀ ਲੋੜ ਨਹੀਂ, ਅੱਠ ਸੌ ਰੁਪਏ ਚ ਸੂਟ ਦੇਣਾ ਤੁਹਾਨੂੰ ਸਿਰਫ ਪਿਓਰ ਦਾ। ਆਹ ਦੇਖੋ ਵਰਖਾਵਾਦੀ ਸੂਟ ਪਾਰਟੀ ਵੇਅਰ, ਦੇਖੋ ਡਿਜ਼ਾਈਨ ਪਿਓਰ ਨੈਚੁਰਲ ਦਾ ਸੂਟ ਆ, ਪੂਰਾ ਫੈਂਸੀ ਹੈਂਡ ਵਰਕ ਤੇ ਨਾਲ ਸਲਵਾਰ ਦੇ ਪੌਂਚਿਆਂ ਤੇ ਵਰਕ, ਤੇ ਦੁਪੱਟਾ ਦੇਖੋ ਪੂਰਾ ਚਿਨੌਨ ਦਾ, ਪੈਂਤੀ ਸੌ ਚਾਰ ਹਜ਼ਾਰ ਲਾਉਣ ਦੀ ਲੋੜ ਨਹੀਂ, ਹਜ਼ਾਰ ਰੁਪਏ ਚ ਸੂਟ ਦੇਣਾ ਸਿਰਫ ਹਜ਼ਾਰ ਰੁਪਏ ਚ।
ਹਾਂ ਹਾਂ
ਇਸ ਤੋਂ ਬਾਅਦ ਆ ਆ ਗਏ ਸੂਟ ਫੈਂਸੀ ਕਲਕੱਤੇ ਦੇ ਡਿਜ਼ਾਈਨ ਆ ਜੀ ਇਹ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਆ ਜੀ, ਤੇ ਆਪਣੇ ਕੋਲੇ ਇਹਨਾਂ ਤੇ ਵੀ ਆਫਰ ਚੱਲਦੀ ਆ।
ਹਾਂ ਹਾਂ ਇੱਥੇ ਵੀ ਧਮਾਕਾ ਹੀ ਕਰਨਾ
ਹਾਂ, ਜਿਨ੍ਹਾਂ ਨੇ ਲਗਜ਼ਰੀ ਸੂਟ ਲੈਣੇ ਆ, ਚੀਜ਼ਾਂ ਲੈਣੀਆਂ, ਫੈਂਸੀ ਹੈਂਡ ਵਰਕ ਦੇ ਪੀਸ ਲੈਣੇ ਆ, ਬੁਟੀਕਾਂ 'ਚ ਜਿਹੜੇ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਦੇ ਮਿਲਦੇ ਆ। ਆਹ ਦੁਪੱਟੇ ਦੇਖੋ ਫੁੱਲ ਪਿਓਰ ਕਮਲ ਚਿਨੌਨ ਦੇ, ਪੂਰੇ heavy four side hand work ਆ, ਸਿਰਫ ਦੋ ਹਜ਼ਾਰ ਰੁਪਏ 'ਚ ਸੇਲ ਲਾਈ ਆ, ਦੋ ਹਜ਼ਾਰ ਰੁਪਏ 'ਚ।
ਭਾਜੀ, ਦੋ ਹਜ਼ਾਰ ਰੁਪਏ ਦਾ ਮਤਲਬ ਦੁਪੱਟੇ ਤੇ ਤੁਸੀਂ ਵਰਕ ਦੇਖੋ, ਸੂਟ ਤੇ ਵਰਕ ਦੇਖੋ ਪਹਿਲਾਂ।
ਮੈਂ ਕਿਹਾ ਭਾਜੀ ਹੈਂਡ ਵਰਕ ਦਾ ਕੰਮ ਕਰਾਉਣ ਜਾਵੜੋ, ਕਿਸੇ ਵੀ ਕਾਰੀਗਰ ਨੂੰ ਪੁੱਛ ਲਓ, ਪੰਜ ਜਾਂ ਛੇ ਹਜ਼ਾਰ ਰੁਪਇਆ ਕਾਰੀਗਰ ਮੁੱਲ ਮੰਗੂ ਹੈਂਡ ਵਰਕ ਦਾ, ਮਹੀਨਾ ਮਹੀਨਾ ਲੱਗ ਜਾਂਦਾ ਸੂਟ ਬਣਾਉਣ ਤੇ।
ਜੀ ਜੀ ਆਪਾਂ ਦੋ ਹਜ਼ਾਰ ਰੁਪਏ ਤੇ ਹੁਣੇ ਰੈਡੀ ਦੇ ਦੇਣਾ।
ਦੋ ਹਜ਼ਾਰ ਰੁਪਏ 'ਚ ਸੇਲ ਆਈ ਆ, ਇੱਕ ਡਿਜ਼ਾਈਨ ਨਹੀਂ, ਮੇਰੇ ਕੋਲ ਡੇਢ ਸੌ ਡਿਜ਼ਾਈਨ ਪਿਆ ਜੀ ਇਹਦੇ ਨਾਲ ਦਾ।
ਅੱਛਾ,
ਆਹ ਚੱਕੋ, ਪਿਓਰ ਦੇ ਸੂਟ ਆ ਜੀ ਇਹ, ਇਹ ਸ਼ੇਰੇ ਦੀ ਹੱਟੀ ਹੈ ਜੀ, ਸਭ ਤੋਂ ਪੁਰਾਣੀ ਦੁਕਾਨ ਆ, ਸੱਠ ਪੈਂਹਠ ਸਾਲ ਹੋ ਗਏ ਆਪਣੀ ਦੁਕਾਨ ਨੂੰ, ਸਾਰੇ ਸ਼ਹਿਰ ਨਾਲੋਂ ਪੁਰਾਣੀ ਦੁਕਾਨ ਆ ਤੇ ਤੁਹਾਡੇ ਫਾਇਦੇ ਕਰਨੇ ਜੀ ਆਪਾਂ ਰੱਖੜੀ ਦੇ ਤਿਉਹਾਰ ਤੇ।
ਜੀ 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 ਜੀ
ਆਹ ਚੱਕੋ ਪੂਰੇ ਬ੍ਰਾਈਡਲ ਪੀਸ, ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਲਾਉਣ ਨਾਲੋਂ ਸਿਰਫ ਦੋ ਦੋ ਹਜ਼ਾਰ ਰੁਪਏ ਚ ਸੇਲ ਲਾਈ ਆ ਰੱਖੜੀ ਦੇ ਤਿਉਹਾਰ ਤੇ ਭੈਣਾਂ ਵਾਸਤੇ ਤੁਹਾਡੇ ਭਰਾ ਨੇ। ਡਿਜ਼ਾਈਨਿੰਗਾਂ ਇੱਕ ਨਹੀਂ, ਬਹੁਤ ਡਿਜ਼ਾਈਨਿੰਗਾਂ। ਆਹ ਚੈੱਕ ਕਰੋ ਡਿਜ਼ਾਈਨ, ਲਗਜ਼ਰੀ ਸੂਟ, ਪਿਓਰ ਦੇ ਸੂਟ ਹੈ ਜੀ ਇਹ। ਦੇਖੋ ਕੁਆਲਿਟੀ ਚੈੱਕ ਕਰੋ ਜੀ, ਸਾਰੇ ਹੈਂਡ ਵਰਕ ਨੇ। ਸਾਡੀ ਇੱਕੋ ਖਾਸੀਅਤ ਆ, ਅਸੀਂ ਕਦੇ ਵੀ ਕੂੜਾ ਮਾਲ ਦੀ ਸੇਲ ਨਹੀਂ ਲਾਈ। ਆ ਦੇਖੋ ਪਿਓਰ ਦੇ ਸੂਟ ਆ, ਪੰਝੱਤਰ ਸੌ ਰੁਪਈਆ ਰੇਟ ਆ ਜੀ, ਪਿਓਰ ਦਾ ਸੂਟ ਆ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਵੇਖੋ।
ਜੀ ਜੀ।
ਤੇ ਦੁਪੱਟਾ ਦੇਖ ਕੇ ਰੂਹ ਖੁਸ਼ ਹੋ ਜੂਗੀ ਜਿਹੜੀ ਮੇਰੀ ਭੈਣ ਵੀਡੀਓ ਦੇਖਦੀ ਪਈ ਆ, ਸ਼ੇਅਰ ਕਰੀ ਜਾਂਦੀ ਹੈ ਨਾਲ ਨਾਲ। ਵੇਖੋ ਜੀ, ਫੋਰ ਸਾਈਡ ਦੁਪੱਟਾ ਲੱਗਿਆ ਨਾਲ। ਇਹ ਸੂਟ ਵੀ ਦੋ ਹਜ਼ਾਰ ਵਿੱਚ ਮਿਲਣਾ, ਜਿਹੜੀ ਮੇਰੀ ਭੈਣ ਵੀਡੀਓ ਸ਼ੇਅਰ ਕਰੀ ਜਾਂਦੀ ਆ, ਦੋ ਦੋ ਹਜ਼ਾਰ ਚ ਸੇਲ ਲਾਈ ਹੋਈ ਆ ਭਾਜੀ।
ਵਾਹ ਜੀ ਵਾਹ।
ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਦੋ ਦੋ ਹਜ਼ਾਰ ਰੁਪਏ ਚ ਸੇਲ ਲਾਈ ਆ। ਡਿਜ਼ਾਈਨ ਚੈੱਕ ਕਰੋ ਜੀ, ਕਿੰਨੇ ਸੋਹਣੇ ਸੋਹਣੇ ਵੇਖੋ ਜੀ।
ਭਾਜੀ, ਇਹ ਤਾਂ ਹੋ ਗਏ ਸਾਰੇ ਦੋ ਦੋ ਹਜ਼ਾਰ ਵਾਲੇ ਸਾਰੇ ਡਿਜ਼ਾਈਨ ਆ ਗਏ ਨਾ, ਜਿਹੜੇ ਅੱਠ ਅੱਠ ਦਸ ਦਸ ਹਜ਼ਾਰ ਦੇ ਮਹਿੰਗੇ ਸੂਟ ਮਿਲਦੇ, ਉੱਤੇ ਵੀ ਕੋਈ ਆਫਰ ਲਾਈ ਜੇ?
ਹਾਂਜੀ ਹਾਂਜੀ, ਪੰਜਾਹ ਪਰਸੈਂਟ ਆਫ ਚੱਲਦੀ ਪਈ ਹੈ ਜੀ ਉਹਨਾਂ ਤੇ ਵੀ, ਫਲੈਟ ਰੇਟ ਪੰਜਾਹ ਪਰਸੈਂਟ ਤੋਂ ਹੈਗਾ, ਅੱਸੀ ਪਰਸੈਂਟ ਫਾਇਦਾ ਕਰੂੰਗਾ।
ਫਲੈਟ,
ਤੁਸੀਂ ਲਗਜ਼ਰੀ ਸੂਟ ਕਹਿੰਦੇ ਆ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਸਾਰੇ ਦਬਕੇ ਵਰਕ ਵਾਲੇ ਸੂਟ ਆ, ਹੈਂਡ ਵਰਕ ਵਾਲੇ। ਤੇ ਜਿਨ੍ਹਾਂ ਨੇ ਲੈਣੇ ਆ ਬ੍ਰਾਈਡਲ ਪੀਸ, ਵਿਆਹ ਸ਼ਾਦੀਆਂ ਦਾ ਕੱਪੜਾ ਲੈਣਾ, ਅੱਠ ਅੱਠ ਦਸ ਦਸ ਹਜ਼ਾਰ ਲਾਉਣ ਦੀ ਲੋੜ ਨਹੀਂ, ਅਸੀਂ ਅੱਧ ਮੁੱਲ ਤੋਂ ਵੀ ਘਟਾ ਕੇ ਕੱਪੜੇ ਦੇਵਾਂਗੇ। ਦੁਪੱਟੇ ਦੇਖੋ ਭਾਜੀ,
ਮਤਲਬ ਦਸ ਹਜ਼ਾਰ ਵਾਲਾ ਸੂਟ ਵੀ ਅੱਧੇ ਰੇਟ ਤੇ ਤੇ ਬਾਰਾਂ ਹਜ਼ਾਰ ਵਾਲਾ ਵੀ ਅੱਧੇ ਰੇਟ ਤੇ।
ਅੱਧ ਰੇਟ ਤੇ ਭਾਜੀ, ਅੱਧ ਰੇਟ ਤੇ। ਆਹ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਦੇ ਸੂਟ ਆ, ਪਿਓਰ ਔਰਗੈਂਜ਼ਾ ਦੇ, ਜਿਨ੍ਹਾਂ ਨੇ ਲੈਣੇ ਹੈਂਡ ਵਰਕ, ਮਹੀਨਾ ਮਹੀਨਾ ਲੱਗ ਜਾਂਦਾ ਜੀ ਬਣਾਉਣ ਤੇ।
ਹਾਂ ਹਾਂ ਜੀ ਜੀ
ਡਿਜ਼ਾਈਨ ਚੈੱਕ ਕਰੋ, ਪੂਰੇ ਫੈਂਸੀ ਦੁਪੱਟਿਆਂ ਨਾਲ, ਪਿਓਰ ਚਨੌਨ ਦੇ ਦੁਪੱਟੇ ਲੱਗੇ ਜੀ ਨਾਲ ਕਮਲ ਦੇ। ਇਹ ਸੂਟ ਹੈਗਾ ਕੋਈ ਅੱਠ ਹਜ਼ਾਰ ਦਾ, ਕੋਈ ਸੱਤ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ। ਹਾਫ ਰੇਟ 'ਚ ਸੇਲ ਲਾਈ ਹੋਈ ਹੈ ਜੀ, ਜਿਹੜਾ ਮਰਜ਼ੀ ਤੁਸੀਂ ਪਸੰਦ ਕਰ ਲਿਓ ਜੀ। ਆਹ ਦੇਖੋ ਰਾਇਲ ਬਲੂ ਕਲਰ, ਪਿਓਰ ਦਾ ਸੂਟ ਆ, ਸਾਰਾ ਦਬਕੇ ਦੇ ਨਾਲ ਹੈਂਡ ਵਰਕ ਦਾ ਕੰਮ ਹੈ।
ਜੀ ਜੀ।
ਤੇ ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਜੀ ਦੁਪੱਟੇ ਦੇਖੋ।
ਉਹ ਭਾਜੀ, ਮਤਲਬ ਟੋਟਲੀ ਯੂਨੀਕ ਵੈਰਾਈਟੀ ਕੱਢੀ ਇਹ ਤਾਂ ਤੁਸੀਂ,
ਮੈਂ ਕਿਹਾ ਜੀ ਵੱਖਰੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ, ਵੱਖਰੀਆਂ, ਇੱਕੋ ਛੱਤ ਤੇ ਮਿਲਨੇ ਨਹੀਂ ਡਿਜ਼ਾਈਨ ਜੀ।
ਮਤਲਬ ਜਿਹੜੀਆਂ ਚੀਜ਼ਾਂ ਕਦੇ ਦੇਖੀਆਂ ਨਹੀਂ ਕਿਤੇ।
ਤੁਸੀਂ ਸਾਰੇ ਇੰਸਟਾਗ੍ਰਾਮ ਚੈੱਕ ਕਰ ਲਿਓ, ਫੇਸਬੁੱਕ ਚੈੱਕ ਕਰ ਲਿਓ, ਕਿਸੇ ਤੇ ਇਦਾਂ ਦੇ ਡਿਜ਼ਾਈਨ ਨਹੀਂ ਮਿਲਨੇ। ਇਹ ਅਸੀਂ ਆਪ ਤਿਆਰ ਕਰਾਏ ਹੋਏ ਡਿਜ਼ਾਈਨ ਆ ਜੀ ਇਹ।
ਬਿਲਕੁਲ।
ਆਹ ਦੇਖੋ ਲਗਜ਼ਰੀ ਸੂਟ, ਜਿਹੜੀ ਮੇਰੀ ਭੈਣ ਕਹਿੰਦੀ ਨਾ ਕਿ ਵੱਖਰਾ ਸੂਟ ਪਾਉਣਾ, ਭਰਾ ਦਾ ਵਿਆਹ ਤੇ ਚੀਜ਼ ਲੈਣੀ ਹੈ ਟੌਪ ਕਲਾਸ। ਆਹ ਦੇਖੋ ਪੂਰੇ ਫੈਂਸੀ ਦਬਕੇ ਦੇ ਨਾਲ ਵਰਕ ਕਰਾਏ ਹੋਏ ਹੈਂਡ ਵਰਕ ਵਾਲੇ ਪੀਸ।
ਜੀ ਜੀ।
ਦੁਪੱਟੇ ਚੈੱਕ ਕਰੋ ਪਿਓਰ ਔਰਗੈਂਜ਼ਾ ਦੇ।
ਇਹੀ ਸੂਟਾਂ ਮੇਰੇ ਹਿਸਾਬ ਨਾਲ ਵੱਡੇ ਵੱਡੇ ਡਿਜ਼ਾਈਨਰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਲੈ ਲੈਂਦੇ ਨਾ ਜੀ।
ਮੈਂ ਕਿਹਾ ਭਾਜੀ ਪੂਰੇ ਪੈਸੇ ਲੈਂਦੇ ਜੀ ਉਹ, ਦਸ ਮਹੀਨਾ ਮਹੀਨਾ ਭਾਜੀ ਲੱਗ ਜਾਂਦਾ ਬਣਾਉਣ ਤੇ। ਆਹ ਡਿਜ਼ਾਈਨ ਦੇਖੋ ਜੀ, ਘੱਟ ਤੋਂ ਘੱਟ ਦੋ ਮਹੀਨੇ ਤਿਆਰ ਹੁੰਦਾ ਜੀ।
ਹਾਂ ਜੀ ਜੀ ਬਿਲਕੁਲ।
ਹੈਂਡ ਵਰਕ ਵਾਲਾ ਫੋਟੋ ਵਾਲਾ ਪੀਸ ਹੈ ਜੀ ਇਹ, ਸੇਮ ਫੋਟੋ ਵਾਲਾ ਪੀਸ, ਤੇ ਨਾਲ ਸਲਵਾਰ ਤੇ ਵਰਕ ਆ, ਬਾਹਾਂ ਤੇ ਹੈਂਡ ਵਰਕ ਆ। ਤੇ ਦੁਪੱਟਾ ਚੈੱਕ ਕਰੋ ਜੀ ਲਗਜ਼ਰੀ। ਦੇਖੋ
ਅੱਛਾ ਇਹ, ਅੱਛਾ ਜਿਹਨੂੰ ਯੂਨੀਕ ਵੈਰਾਈਟੀ ਕਹਿ ਦਈਏ ਆਪਾਂ।
ਜਿਹੜੀ ਮੇਰੀ ਭੈਣ ਕਹਿੰਦੀ ਡਿਜ਼ਾਈਨਰ ਪੀਸ ਲੈਣਾ, ਸੂਟ ਪਾਏ ਦਾ ਪਤਾ ਲੱਗੇ, ਮੂਵੀ ਵਾਲਾ ਕਵੇ ਕਿ ਸੂਟ ਪਾਇਆ ਹੀ ਇੰਨਾ ਸੋਹਣਾ ਲੱਗਦਾ ਪਿਆ, ਸਾਰੇ ਵਿਆਹ ਦੀ ਮੂਵੀ ਇਹ ਚ ਬਣੂਗੀ ਜੀ।
ਜੀ ਜੀ।
ਇਹ ਅੱਠ ਅੱਠ ਨੌ ਨੌ ਹਜ਼ਾਰ, ਚਾਰ ਚਾਰ ਹਜ਼ਾਰ, ਜਿਹੜੇ ਤਿੰਨ ਤਿੰਨ ਹਜ਼ਾਰ ਸਾਡੀ ਸੇਲ ਆਈ ਵੀ ਹੈ, ਸਾਰੇ ਹਾਫ ਰੇਟ 'ਚ ਮਿਲਣੇ ਜੀ ਇਹ। ਆਹ ਪਾਕਿਸਤਾਨੀ ਦੇਖੋ ਜੀ, ਪਾਕਿਸਤਾਨੀ ਤੁਸੀਂ ਬਹੁਤ ਦੇਖੇ ਹੋਣਗੇ, ਆਹ ਦੇਖਿਆ ਨਹੀਂ ਹੋਣਾ ਪਾਕਿਸਤਾਨੀ ਸਟਾਈਲ, ਸਾਰਾ ਹੈਂਡ ਵਰਕ ਦਾ ਕੰਮ ਕਰਾਇਆ ਜੀ।
ਮਤਲਬ ਜਗਮਗਾਂਦਾ ਪਾਕਿਸਤਾਨੀ ਆ ਗਿਆ ਇਹ ਤਾਂ।
ਇਹ ਪੰਜ ਹਜ਼ਾਰ ਵਾਲਾ ਸੂਟ ਆ, ਹਾਫ ਰੇਟ 'ਚ ਮਿਲਣਾ ਜੀ ਤੁਹਾਨੂੰ, ਪਿਓਰ ਦਾ ਸੂਟ ਆ। ਦੇਖੋ ਸਾਰਥੀ ਕੇ ਕੰਪਨੀ ਦਾ ਸੂਟ ਆ ਜੀ ਇਹ।
ਜੀ ਜੀ।
ਆਹ ਦੇਖੋ ਪਿਓਰ ਦੇ ਸੂਟ ਲਖਨਊ ਦੇ, ਸਾਰੇ ਭਾਜੀ ਹਾਫ ਰੇਟ ਤੋਂ ਵੀ ਘਟਾ ਕੇ ਆ ਜੀ ਸਾਡੇ ਕੋਲੇ ਸੇਲ ਲੱਗੀ ਆ, ਇੱਕੋ ਇੱਕ ਤਿਉਹਾਰ ਆ ਰੱਖੜੀ ਦਾ।
ਵਾਹ ਜੀ ਵਾਹ,
ਦੇਖੋ ਦੁਪੱਟੇ ਚੈੱਕ ਕਰੋ ਜੀ, ਕਿੰਨੇ ਸੋਹਣੇ ਹੈਂਡ ਵਰਕ ਵਾਲੇ, ਕੱਟ ਵਰਕ ਦੇ।
ਬਿਲਕੁਲ।
ਚਾਰ ਹਜ਼ਾਰ, ਪੰਜ ਹਜ਼ਾਰ, ਛੇ ਛੇ ਹਜ਼ਾਰ ਵਾਲੇ ਸੂਟ, ਅੱਧ ਮੁੱਲ 'ਚ ਕੱਪੜਾ ਖਰੀਦੋ ਸ਼ੇਰੇ ਦੀ ਦੁਕਾਨ ਤੇ ਬਾਘੇ ਪੁਰਾਣੇ। ਆਹ ਦੇਖੋ ਜੀ, ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਵੀ ਆ ਰਿਹਾ, ਭੈਣ ਕਹਿੰਦੀ ਹੈ ਕਿ ਲਹਿੰਗਾ ਤਾਂ ਅੱਜਕੱਲ ਪੈਂਦਾ ਨਹੀਂ ਤੇ ਸੂਟ ਲੈਣਾ ਪੂਰਾ ਬ੍ਰਾਈਡਲ, ਦਬਕੇ ਦਾ ਵਰਕ ਹੈ ਜੀ ਇਹ, ਦਬਕੇ ਦਾ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਸੂਟ ਹੈ, ਪੂਰਾ ਹੈਵੀ ਸਲਵਾਰ ਤੇ ਵਰਕ ਹੈ। ਦੁਪੱਟਾ ਚੈੱਕ ਕਰੋ ਜੀ, ਦੇਖੋ ਪੂਰਾ ਫੈਂਸੀ, ਬਹੁਤ ਸੋਹਣਾ ਪੀਸ ਰੈਡੀ ਕਰਾਇਆ ਜੀ। ਪੰਦਰਾਂ ਸੋਲਾਂ ਸੋਲਾਂ ਹਜ਼ਾਰ ਵਾਲੇ ਸੂਟ ਆ, ਅੱਧ ਮੁੱਲ ਚ ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਚ ਸੇਲ ਲਾਈ ਹੋਈ ਹੈ ਜੀ ਇਹ। ਲਓ ਜੀ, ਇੱਕ ਹੋਰ ਆਫਰ ਲੈ ਕੇ ਆ ਗਿਆ, ਰੱਖੜੀ ਆ ਰਹੀ ਆ, ਤਿਉਹਾਰ ਆ ਰਿਹਾ, ਭੈਣਾਂ ਵਾਸਤੇ ਬਹੁਤ ਸੋਹਣੀ ਆਫਰ ਲੈ ਕੇ ਆ ਗਿਆ ਜੀ। ਕਾਟਨ ਦੀ ਬੈੱਡ ਸ਼ੀਟ ਜਿਹੜੀ ਵਿਕਦੀ ਆ ਬਾਜ਼ਾਰ 'ਚ ਪੰਜ ਸੌ ਛੇ ਸੌ ਰੁਪਏ 'ਚ, ਬਲੈਸ ਦੀ ਸਿਰਫ ਦੋ ਸੌ ਰੁਪਏ 'ਚ ਸੇਲ ਲਾਈ ਹੈ ਜੀ। ਹਜ਼ਾਰ ਦੀਆਂ ਪੰਜ ਚਾਦਰਾਂ ਲੈ ਜਾਓ ਜੀ, ਇੱਕ ਨਾਲ ਦੀਆਂ ਜਿੰਨੇ ਮਰਜ਼ੀ ਲੈ ਲਓ, ਪੰਜ ਦੋ ਦੋ ਸੌ ਰੁਪਏ 'ਚ ਮਿਲਣੀਆਂ ਜੀ ਤੁਹਾਨੂੰ ਸਿਰਫ ਦੋ ਦੋ ਸੌ ਰੁਪਏ 'ਚ।